ਇੰਨਾ ਸੱਚ ਵੀ ਨਾ ਬੋਲ ਕਿ ਚਾਰ ਕੁ ਬੰਦੇ ਰੱਖ ਲਾ ਕਾਹਨੀ ਲਾਉਣ ਲਈ, ਇਹ ਕਹਾਵਤ ਅੱਜ ਸੱਚ ਹੋ ਗਈ। ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਤੇ ਰੋਕ ਲਾਤੀ ਤੇ ਉਹ ਜਿਹੜਾ ਹੈਗਾ ਸਾਰੇ ਜਥੇਦਾਰਾਂ ਚੋਂ ਵੱਧ ਪੜ੍ਹਿਆ ਲਿਖਿਆ ਤੇ ਬਾਦਲ ਕਿਆਂ ਨੇ ਤੇ ਜਾਂ ਅਕਾਲੀ ਦਲ ਨੇ ਤੇ ਜਾਂ ਜਿਹੜੇ ਬਾਗੀ ਹੈ ਸੁਧਾਰ ਲਹਿਰ ਬਾਰੇ ਇਹਨਾਂ ਨੇ ਸਾਰਿਆਂ ਨੇ ਕਿਹਾ ਵੀ ਆਪਣਾ ਜਿਹੜਾ ਨੁਕਸਾਨ ਕੀਤਾ ਹੈ ਇਹ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਹੈ, ਕਿਉਂਕਿ ਸਾਰੇ ਜਥੇਦਾਰਾਂ ਨਾਲੋਂ ਵੱਧ ਪੜ੍ਹਿਆ ਲਿਖਿਆ ਹੈ, ਗਟਸ ਵੀ ਰੱਖਦਾ ਹੈ ਤੇ ਪੀ ਐਚ ਡੀ ਕੀਤੀ ਹੈ ਉਹਨੇ, ਤੇ ਜਿਹੜਾ ਫੈਸਲਾ ਸੁਣਾਇਆ ਉਹਨੇ ਸੱਚ ਦਾ ਸੁਣਾਇਆ। ਤੇ ਲੋਕ ਕਹਿੰਦੇ ਐ ਕਿ ਜਥੇਦਾਰਾਂ ਨੇ ਫੈਸਲਾ ਨਰਮ ਤੇ ਢਿੱਲਾ ਸੁਣਾਤਾ, ਜੇ ਇਦੋਂ ਵੀ ਕਰੜਾ ਸੁਣਾ ਦਿੰਦੇ ਹੋ ਸਕਦਾ ਉਹਨਾਂ ਨੂੰ ਹੋਰ ਉਹਨਾਂ ਦਾ ਨੁਕਸਾਨ ਹੁੰਦਾ, ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਜੀ। ਤੇ ਅੱਜ ਦੀ ਮੀਟਿੰਗ ਨੇ, ਅੱਜ ਦੀ ਜਿਹੜੀ ਕਾਰਜਕਾਰੀ ਜਿਹੜੀ ਪ੍ਰਧਾਨ ਦੀ ਮੀਟਿੰਗ ਹੋਈ ਹੈ, ਇਹ 'ਚ ਫੈਸਲਾ ਲਿਆ ਗਿਆ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਦੀਆਂ ਸੇਵਾਵਾਂ ਤੇ ਫਿਲਹਾਲ ਰੋਕ ਲਾਤੀ ਤੇ ਉਹ ਫੈਸਲੇ ਨਹੀਂ ਕਰ ਸਕਦਾ। ਇਟ ਮੀਨ ਜੇ ਹੌਲੀ ਹੌਲੀ ਉਹਨੂੰ ਕੱਢਣਗੇ, ਪਹਿਲਾਂ ਤਾਂ ਸਾਡੂ ਭਾਲਿਆ, ਫਿਰ ਇੱਧਰ ਉੱਧਰ ਦੀਆਂ ਗੱਲਾਂ ਭਾਲੀਆਂ, ਫਿਰ ਵਲਟੋਹੇ ਵਰਗਿਆਂ ਨੇ ਕਾਨਫਰੰਸਾਂ ਕਰੀਆਂ, ਫਿਰ ਚੰਡੀਗੜ੍ਹੋਂ ਬੰਦੇ ਪੱਟੇ, ਫਿਰ ਉਹਦੇ ਖਿਲਾਫ ਬੋਲੇ, ਫਿਰ ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਰਹੇ। ਤੇ ਕਿਉਂਕਿ ਜਿਹੜਾ ਇਹਨਾਂ ਨੇ ਫੈਸਲਾ ਸੁਣਾਇਆ ਨਾ, ਹੁਣ ਆਪਾਂ ਤਾਂ ਕਹਿੰਦੇ ਰਹੇ ਹਾਂ ਵੀ ਫੈਸਲਾ ਥੋੜ੍ਹਾ ਜਿਹਾ ਨਰਮ ਸੁਣਾਤਾ। ਇੱਕ ਸਿੱਖ ਇਤਿਹਾਸ ਨੂੰ ਪੜ੍ਹ ਲਓ ਕਿ ਤਨਖਾਹੀਆ ਕਰਾਰ ਦੇਣਾ ਇੱਕ ਕਈ ਪੁਸਤਕਾਂ ਆ, ਕਈ ਪੁਸਤਾਂ, ਪੁਸਤਕਾਂ ਨਹੀਂ, ਪੁਸਤਕਾਂ ਕਿਤਾਬਾਂ ਹੁੰਦੀਆਂ, ਕਈ ਪੁਸਤਾਂ, ਕਈ ਪੀੜ੍ਹੀਆਂ, ਤਨਖਾਹੀਆ ਕਰਾਰ ਦੇਣਾ ਕਈ ਪੀੜ੍ਹੀਆਂ ਇਹਦਾ ਕਲੰਕ ਧੋਤਾ ਨਹੀਂ ਜਾਂਦਾ। ਇਹਨੇ ਅਕਾਲੀ ਦਲ ਦੇ ਬਾਗੀਆਂ ਤੇ ਤੇ ਬਾਦਲਕਿਆਂ ਤੇ ਤੇ ਸੁਧਾਰ ਲਹਿਰਾਂ ਤੇ ਇਹੋ ਜਿਹਾ ਕਲੰਕ ਲਾਇਆ ਕਿ ਖੜੇ ਹੋ ਹੋ ਡਿੱਗਦੇ ਆ, ਇਹ ਮਤਲਬ ਸਾਰੀ ਉਮਰ ਇਹਨਾਂ ਤੋਂ ਧੋਤਾ ਨਹੀਂ ਜਾਣਾ। ਹੁਣ ਲੋਕਾਂ ਨੂੰ ਵੀ ਪਤਾ ਵੀ ਉਹਨਾਂ ਨੇ ਫੈਸਲਾ ਸਹੀ ਸੁਣਾਇਆ, ਲੋਕਾਂ ਨੂੰ ਵੀ ਪਤਾ ਵੀ ਉਹਨਾਂ ਨੇ ਗਲਤ ਕੰਮ ਬਾਦਲਕਿਆਂ ਨੇ ਕੀਤੇ ਆ, ਲੋਕਾਂ ਨੂੰ ਇਹ ਵੀ ਪਤਾ ਹੈ ਅਕਾਲੀ ਦਲ ਨੇ ਗਲਤ ਕੰਮ ਕੀਤੇ ਆ ਸਰਕਾਰ ਦੇ ਵਿੱਚ, ਲੋਕਾਂ ਨੂੰ ਇਹ ਵੀ ਪਤਾ ਵੀ ਖਾ ਪੀ ਕੇ ਅਕਾਲੀ ਦਲ ਦੇ ਵਿੱਚੋਂ ਕੈਬਨਿਟ ਦੇ ਦਾ ਆਨੰਦ ਮਾਣ ਕੇ ਬਾਗੀ ਧੜਾ ਬਣਿਆ, ਬਾਗੀ ਧੜੇ ਦੇ ਵਿੱਚੋਂ ਸੁਧਾਰ ਲਹਿਰ ਪੈਦਾ ਕਰ ਲਈ, ਉਹ ਉਹਨਾਂ ਦੀ ਦਾਲ ਗਲੀ ਨਹੀਂ, ਆਪਸ ਵਿੱਚ ਲੜ ਪਏ, ਫਿਰ ਦਰਖਾਸਤ ਦੇਤੀ ਅਕਾਲ ਤਖਤ ਤੇ ਜਾ ਕੇ, ਫਿਰ ਉਹਦੇ ਵਿੱਚੋਂ ਆਪ ਵੀ ਲਪੇਟੇ ਗਏ, ਉਹ 'ਚ ਜਿਹੜੇ ਪਹਿਲਾਂ ਵਾਲੇ ਜਥੇਦਾਰ ਸੀ ਉਹ ਵੀ ਫਸ ਗਏ। ਉਦੋਂ ਬਾਅਦ ਚੌੜੇ ਵੱਲੋਂ ਗੋਲੀ ਚੱਲ ਗਈ, ਉਹ ਹੋਰ ਜਿਹੜਾ ਹੈਗਾ ਕ੍ਰੋਧ ਚੜ੍ਹ ਗਿਆ ਬਾਦਲਕਿਆਂ ਨੂੰ। ਹੁਣ ਇੱਕ ਬੰਦਾ ਮੁੱਖ ਮੰਤਰੀ ਹੋਵੇ ਪੰਜ ਪੰਜ ਵਾਰ ਦਾ, ਉਹਦਾ ਬੇਟਾ ਗ੍ਰਹਿ ਮੰਤਰੀ ਹੋਵੇ, ਉਪ ਮੁੱਖ ਮੰਤਰੀ ਹੋਵੇ, ਰਾਜ ਭਾਗ ਦਾ ਆਨੰਦ ਮਾਣਿਆ ਹੋਵੇ, ਇਹ ਜਥੇਦਾਰਾਂ ਨੂੰ ਚੰਡੀਗੜ੍ਹ ਆਪਦੀ ਰਿਹਾਇਸ਼ ਤੇ ਬੁਲਾ ਕੇ ਫੈਸਲੇ ਕਰਾਏ ਹੋਣ, ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਤੇ ਚੰਡੀਗੜ੍ਹ ਬੁਲਾ ਕੇ ਫੈਸਲੇ ਕਰਾਏ ਹੋਣ ਤੇ ਰੱਬ ਨੂੰ ਟੱਬ ਦੱਸਿਆ ਹੋਵੇ ਤੇ ਪੁਲਿਸ ਤੋਂ ਬੂਟ ਪਵਾਉਂਦੇ ਰਹੇ ਹੈ, ਇਹੋ ਜਿਹੀਆਂ ਜਿਹੜੀਆਂ ਨੇ ਆਨੰਦ ਮਾਣੇ ਹੋਣ, ਉਹ ਇਹ ਫੈਸਲਾ ਨੂੰ ਕਿਵੇਂ ਮੰਨਣਗੇ? ਇਹਨਾਂ ਨੇ ਫੈਸਲਾ ਸੁਣਾਤਾ ਵੀ ਡਿਊਟੀ ਦੇ ਸਾਹਮਣੇ ਦੋ ਦੋ ਦਿਨ ਜਿਹੜੀ ਹੈਗੀ ਸੇਵਾ ਕਰਨੀ ਹੈ, ਸੇਵਾ ਨਹੀਂ ਸਜ਼ਾ ਲਾਈ ਹੈ ਵੀ ਉੱਥੇ ਵਰਸ਼ਾ ਲੈ ਕੇ ਬੈਠਣਾ। ਲੋਕ ਵੇਖਦੇ ਆ ਤਮਾਸ਼ਾ, ਨਾਲੇ ਹੱਸਦੇ ਆ ਜਦੋਂ ਜਾਂਦੇ ਆ। ਤੇ ਇਹ ਬੇਸ਼ਰਮ ਹੁੰਦੇ, ਕਹਿੰਦੇ ਆ ਸਾਨੂੰ ਸੇਵਾ ਲਾਈ ਹੈ ਜੀ, ਭਾਂਡੇ ਮਾਂਜ ਰਹੇ ਹਾਂ ਅਸੀਂ। ਇੱਕ ਬੇਸ਼ਰਮੀ ਦੀ ਹੈ। ਹੁਣ ਜੇ ਬੰਦੇ ਨੂੰ ਕੋਈ ਕੁੱਟ ਲੋ, ਮਾਰ ਲੋ, ਕੁਛ ਵੀ ਹੈ, ਬੇਸ਼ਰਮੀ ਤਾਂ ਇੱਕ ਅੱਖ ਦੀ ਘੂਰ ਵੀ ਉਨੀ ਹੈ ਤੇ ਲੜਾਈ ਝਗੜਾ ਕਰਨਾ ਵੀ ਓਨਾ ਤੇ ਮਾਰਨਾ ਮਰਾਉਣਾ ਵੀ ਉਨਾ ਹੀ ਹੈ। ਇਸ ਕਰਕੇ ਜਿਹੜਾ ਹੈਗਾ ਹਰਪ੍ਰੀਤ ਸਿੰਘ ਜਿਹੜਾ ਗਿਆਨੀ ਜਥੇਦਾਰ ਆ, ਉਹ ਇਹਨਾਂ ਦੇ ਅੱਖ 'ਚ ਰੜਕਦਾ ਸੀ। ਅੱਜ ਉਹਦੀਆਂ ਸੇਵਾਵਾਂ ਜਿਹੜੀਆਂ ਠੱਪ ਕਰਤੀਆਂ, ਰੋਕ ਲਾਤੀ, ਫੈਸਲੇ ਨਹੀਂ ਕਰ ਸਕਦਾ। ਤੇ ਹਲੇ ਫੈਸਲੇ ਤਾਂ ਭਾਈ ਉਹ ਬਾਕੀ ਪਏ ਆ, ਹਲੇ ਤਾਂ ਤੁਸੀਂ ਉਹ ਨੱਬੇ ਲੱਖ ਦੇ ਇਸ਼ਤਿਹਾਰ ਆ ਜਿਹੜੇ ਮਾਫੀਨਾਮੇ ਵਾਲੇ ਆ, ਉਹਦਾ ਵਿਆਜ ਵੀ ਨਹੀਂ ਭਰਿਆ, ਉਹ ਉਹ ਕਲੀਅਰ ਨਹੀਂ ਕਰਾਇਆ, ਹਜੇ ਅਕਾਲੀ ਦਲ ਚੋਂ ਅਸਤੀਫੇ ਨਹੀਂ ਲਏ, ਉਹਦਾ ਗੋਲ ਮੋਲ ਜਿਹੜੇ ਹੈਗੇ ਆ ਫੈਸਲੇ ਕਰਾ ਲਏ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਇਹ ਸਖਤਾਈ ਨਾਲ ਨਾ ਕਰਦੇ। ਹੁਣ ਆਹ ਵੀਡੀਓ ਵਾਇਰਲ ਹੋ ਗਈ, ਹੋਰ ਇਹਨਾਂ ਨੂੰ ਡਰ ਹੋ ਗਿਆ ਵੀ ਯਾਰ ਉਹ ਇਸ ਤਰ੍ਹਾਂ ਬੁੜਕਦਾ ਬੋਲਦਾ। ਤੇ ਸਾਲਿਓ ਸ਼ਬਦ ਵੀ ਕਿਹਾ ਉਹਨਾਂ ਨੇ ਵੀ ਤੁਸੀਂ ਜਾਂਦੇ ਰਹੇ ਹੋ, ਅਸੀਂ ਜੇ ਪ੍ਰਧਾਨ ਮੰਤਰੀ ਨਾਲ ਮੈਂ ਗੱਲ ਕਰ ਲਈ ਕਿੱਡੀ ਕੁ ਗੱਲ ਹੈ, ਜਥੇਦਾਰ ਕਰ ਸਕਦਾ, ਉਹ ਕਰ ਸਕਦਾ, ਇਹ 'ਚ ਕੋਈ ਦੋ ਰਾਏ ਨਹੀਂ। ਜੇ ਹੁਣ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਉਹ ਵੀ ਮੈਂ ਭਾਈ ਤਖਤ ਤੇ ਆਉਣਾ ਤਾਂ ਉਹਦੀ ਜਿਹੜੀ ਹੈਗੀ ਹੈ ਜ਼ਿੰਮੇਵਾਰੀ ਹੈ ਜਥੇਦਾਰ ਦੀ ਹੈ, ਉਹ ਅੱਗੇ ਫਿਰ ਦੱਸਦਾ। ਅਗਲੇ ਨੇ ਕੋਈ ਅਰਦਾਸ ਕਰਾਉਣੀ ਹੁੰਦੀ ਹੈ, ਜਥੇਦਾਰ ਨਾਲ ਕੋਈ ਮੀਟਿੰਗ ਕਰਨੀ ਹੋਵੇ ਜਥੇਦਾਰ ਨੇ ਕਰਨੀ ਹੁੰਦੀ, ਜਾ ਸਕਦਾ। ਇੱਕ ਤਾਂ ਇਹ ਹੁੰਦਾ ਵੀ ਬੰਦਾ ਵਿਕ ਗਿਆ ਜਾਂ ਕੋਈ ਕੌਮ ਦੀ ਪਿੱਠ 'ਚ ਛੁਰਾ ਮਾਰਿਆ ਜਾਂ ਉਹਨੇ ਕੋਈ ਇੱਥੋਂ ਦਾ ਸਾਰਾ ਕੁਝ ਦੱਸਤਾ, ਤੋਸ਼ਖਾਨੇ ਦਾ ਹਿਸਾਬ ਦਿੱਤਾ, ਹੋਰ ਦਿੱਤਾ, ਸਿੱਖਾਂ ਨਾਲ ਧੋਖਾ ਕਰਿਆ, ਉਹ ਉਹ ਫਿਰ ਤਾਂ ਮੰਨਣਯੋਗ ਹੈ। ਜਾਂ ਉੱਥੇ ਗਲਤ ਫੈਸਲੇ ਲਿਆਏ। ਹੁਣ ਮਾਸਟਰ ਤਾਰਾ ਸਿੰਘ ਵਰਗੇ, ਹਰਚੰਦ ਸਿੰਘ ਲੌਂਗੋਵਾਲ ਵਰਗਿਆਂ ਨੇ ਗਲਤ ਫੈਸਲੇ ਲਏ ਹੈ, ਉਹਨਾਂ ਨੂੰ ਭੁਗਤਣਾ ਪਿਆ। ਤੇ ਹੁਣ ਚਲੋ ਇਹਦੀਆਂ ਸੇਵਾਵਾਂ ਬੰਦ ਕਰਤੀਆਂ ਤਾਂ ਫੇਰ ਵੀ ਕਹਿੰਦਾ ਮੈਂ ਸੇਵਾ ਨਿਭਾਉਂਦਾ ਰਹੂੰਗਾ, ਰੋਟੀ ਖਾਣੀ ਹੈ ਮੈਂ ਤਾਂ ਦੋ ਟਾਈਮ। ਤੇ ਜਿਹੜੀ ਸਰਕਾਰੀ ਰਿਹਾਇਸ਼ ਸੀ ਸ਼੍ਰੋਮਣੀ ਕਮੇਟੀ ਵੱਲੋਂ ਦਿੱਤੀ ਹੋਈ ਉਹ ਵੀ ਛੱਡਤੀ। ਤੇ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਉਹਦੀਆਂ ਸੇਵਾਵਾਂ ਜਿਹੜੀਆਂ ਠੱਪ ਕਰਤੀਆਂ ਤੇ ਹੌਲੀ ਹੌਲੀ ਇਹ ਦੋ ਚਾਰ ਦਿਨਾਂ 'ਚ ਉਹਨੂੰ ਬਾਹਰ ਕੱਢਣਗੇ। ਕਿਉਂ? ਕਿਉਂਕਿ ਜਿਹੜਾ ਉਹ ਕਹਿੰਦੇ ਵੀ ਦੂਸਰੇ ਫੈ ਸਿੰਘ ਸਾਹਿਬਾਨ ਆ ਜਿਹੜੇ ਉਹ ਇੰਨਾ ਫੈਸਲਾ ਕਰੜਾ ਨਹੀਂ ਸੁਣਾਉਂਦੇ, ਇਹਨੇ ਸੁਣਾਇਆ ਸੁਣਾਇਆ ਕਿ ਸਾਡੇ ਨਾਲ ਜ਼ਿਆਦਤੀ ਕੀਤੀ ਹੈ ਤੇ ਇਹ ਬੰਦੇ ਨੇ ਸਾਨੂੰ ਟਾਰਗੇਟ ਕੀਤਾ ਤੇ ਸਾਡੇ ਤੇ ਰੰਜਿਸ਼ ਰੱਖਦਾ। ਇਹ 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 ਇਹਨਾਂ ਦਾ ਅੰਦਰ ਸੋਚਣੀ ਹੈ। ਪਰ ਫੈਸਲਾ ਜੋ ਹੋਇਆ ਸਹੀ ਹੋਇਆ। ਹੁਣ ਇੱਕ ਬੰਦੇ ਨੇ ਗੋਲੀ ਚਲਾਤੀ ਹੈ ਕਿ ਉਹਨੂੰ ਪੰਥ ਚੋਂ ਛੇਕ ਦਿਓ, ਉਹਨੂੰ ਗੁਰਦੁਆਰੇ ਨਾ ਵੜਨ ਦਿਓ। ਇੱਕ ਬੰਦੇ ਨੇ ਬੰਦੇ ਮਰਵਾਤੇ, ਉਹ ਵਰਸ਼ਾ ਲੈ ਕੇ ਗੁਰਦੁਆਰਾ ਸਾਹਿਬ ਦੇ ਬਾਹਰ ਬੈਠਾ, ਉਹ ਜੋ ਮਰਜ਼ੀ ਕਰੇ।
ਜੋ ਬਾਦਲ ਕੇ ਕਰਦੇ ਆ ਤਾਂ ਪੁੰਨ ਕਰਦੇ ਆ, ਜੇ ਕੋਈ ਆਮ ਬੰਦਾ ਜਾ ਵੜੇ ਤਾਂ ਉਹ ਪਾਪ ਕਰਦੇ ਆ। ਇਸ ਕਰਕੇ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਚੋਂ ਬਾਹਰ ਨਹੀਂ ਕੱਢਿਆ, ਅੰਦਰੋਂ ਗੱਲ ਇੱਕ ਹੈ, ਉਹ ਆਪ ਦੀ ਆਪ ਅਸਤੀਫਾ ਦੇ ਗਿਆ ਵੀ ਮੇਰੇ ਤੇ ਕੋਈ ਐਲੀਗੇਸ਼ਨ ਨਾ ਲੱਗ ਜੇ। ਉਦੋਂ ਬਾਅਦ ਵੀਡੀਓ ਵਾਇਰਲ ਹੋ ਗਈ। ਹੁਣ ਜਥੇਦਾਰ ਵੀ ਮੰਗ ਕਰ ਰਹੇ ਨੇ ਵੀ ਸਾਰੀ ਵੀਡੀਓ ਚਾਲੂ ਹੋਵੇ ਤੇ ਵਿਰਸਾ ਸਿੰਘ ਵਲਟੋਹਾ ਵੀ ਮੰਗ ਕਰ ਰਿਹਾ ਵੀ ਸਾਰੀ ਵੀਡੀਓ ਚਾਲੂ ਹੋਵੇ। ਪਰ ਇੱਥੇ ਜਿਹੜੀ ਹੈਗੀ ਇਹਨਾਂ ਦੀ ਹਰਕਤ ਹੈ, ਇਹਨਾਂ ਦੀ ਸੋਚ ਹੈ, ਇਹਨਾਂ ਦੀ ਮਾਨਸਿਕਤਾ ਅੱਜ ਸਾਹਮਣੇ ਆ ਗਈ। ਜਥੇਦਾਰ ਤੋਂ ਜਿਹੜੀਆਂ ਸੇਵਾਵਾਂ ਲੈ ਲਈਆਂ, ਉਹਨਾਂ ਤੇ ਹੁਣ ਉਹ ਕੋਈ ਇੱਕ ਫੈਸਲਾ ਨਹੀਂ ਸੁਣਾ ਸਕਦਾ। ਇੱਕ ਜਥੇਦਾਰ ਨੂੰ ਰਬੜ ਦੀ ਮੋਹਰ ਬਣਾਤਾ, ਕਿਉਂਕਿ ਜਲੀਲ ਕਰ ਰਹੇ ਆ ਵੀ ਜਲੀਲ ਕਰਕੇ ਆਪੇ ਭੱਜੂਗਾ। ਜਦੋਂ ਕਿਸੇ ਬੰਦੇ ਤੇ ਇੱਕ ਕੁਰਸੀ ਤੇ ਉਹਨੂੰ ਰਬੜ ਦੀ ਮੋਹਰ ਬਣਾਤਾ ਵੀ ਤੂੰ ਕੋਈ ਦਸਤਖਤ ਨਹੀਂ ਕਰ ਸਕਦਾ, ਤੂੰ ਕੋਈ ਫੈਸਲੇ ਨਹੀਂ ਲੈ ਸਕਦਾ, ਉਹ ਕਿਉਂ ਖੜੂਗਾ? ਆਪਣੇ ਕੋਈ ਮਹਿਮਾਨ ਆ ਜੇ, ਆਪਾਂ ਨੂੰ ਪਾਣੀ ਨਹੀਂ ਪੁੱਛਿਆ, ਚਾਹ ਨਹੀਂ ਪੁੱਛਿਆ, ਵੀ ਉਹਨੂੰ ਨਾ ਪਾਣੀ ਦੇਣਾ ਨਾ ਰੋਟੀ ਦੇਣੀ, ਆ ਜਾਊਗਾ, ਬਹਿ ਜਾਊਗਾ, ਮੁੜ ਜਾਊਗਾ, ਨਾ ਬੁਲਾਉਣਾ, ਉਹ ਕਿੰਨੇ ਕੁ ਦਿਨ ਆਊਗਾ? ਇਹੀ ਗੱਲ ਇਹ ਹੈ ਵੀ ਜਥੇਦਾਰ ਹੁਣ ਜਿਹੜਾ ਹੈਗਾ ਹਰਪ੍ਰੀਤ ਸਿੰਘ, ਉਹ ਆਪ ਹੀ ਅਸਤੀਫਾ ਦੇਊਗਾ ਵੀ ਉਹਨੂੰ ਜਲੀਲ ਕਰ ਰਹੀ ਹੈ। ਸੋ ਇਸ ਕਰਕੇ ਜਿਹੜੀ ਅੱਜ ਦੀ ਮੀਟਿੰਗ ਸੀਗੀ ਇਹਨਾਂ ਦੀ, ਇਹ ਸਾਹਮਣੇ ਆ ਗਿਆ। ਇਹ ਅਸੀਂ ਤਾਂ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਕਿਹਾ ਸੀ ਵੀ ਭਾਈ ਜਥੇਦਾਰਾਂ ਨੂੰ ਇਹ ਲਾਉਣਗੇ, ਪਰ ਸੰਗਤ ਹੈ ਜਿਹੜੀ ਉਹ ਮੰਨ ਨਹੀਂ ਰਹੀ ਸੀ ਵੀ ਹਾਂ ਯਾਰ ਫੈਸਲੇ ਇਹਨਾਂ ਨੇ ਢਿੱਲੇ ਕਰੇ ਐ, ਜੇ ਇਦੂੰ ਸਖਤ ਫੈਸਲੇ ਕਰ ਦਿੰਦੇ, ਕੋੜੇ ਮਾਰਨ ਵਾਲੇ ਫੈਸਲੇ ਕਰ ਦਿੰਦੇ, ਹੋ ਸਕਦਾ ਜਥੇਦਾਰਾਂ ਨੂੰ ਜਾਨੀ ਮਾਲੀ ਨੁਕਸਾਨ ਕਰ ਸਕਦੇ ਸੀ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟਾਂ ਦੇ ਵਿੱਚ ਚੰਗਾ ਮਾੜਾ ਜ਼ਰੂਰ ਦੱਸਣਾ। ਧੰਨਵਾਦ।